ਨੇ ਜੀ। ਇੱਥੋਂ ਦਾ ਨਾਗਰਿਕ ਹੈ, ਇੱਥੇ ਇਲੈਕਸ਼ਨ ਲੜਦਾ ਹੈ, ਇੱਥੇ ਐਮਪੀ ਬਣਿਆ ਹੈ, ਸਾਡੇ ਮਾਨਯੋਗ ਲੀਡਰ ਨੇ। ਇਹ- ਇਹ ਬੁਖਲਾਵਟ ਹੈ।
ਪ੍ਰਧਾਨ ਸ਼ਮਸ਼ੇਰ ਸਿੰਘ ਦੁੱਲੋ ਵੱਲੋਂ ਵੀ ਕਾਂਗਰਸ ਤੇ ਹੀ ਸਵਾਲ ਚੁੱਕੇ ਗਏ ਸੀ ਵੀ ਜਿਹੜੇ ਪਾਰਟੀਆਂ 'ਚੋਂ ਬਦਲ ਕੇ ਆਉਂਦੇ ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾਂਦੀਆਂ, ਜਿਹੜੇ ਪੱਕੇ ਰਹਿੰਦੇ ਉਹਨਾਂ ਨੂੰ ਨਹੀਂ ਦਿੱਤੀਆਂ ਜਾਂਦੀਆਂ।
ਹਾਂਜੀ।
ਸ਼ਮਸ਼ੇਰ ਸਿੰਘ ਦੁੱਲੋ ਸਾਬਕਾ ਪ੍ਰਧਾਨ, ਉਹਨਾਂ ਵੱਲੋਂ ਸਵਾਲ ਚੁੱਕੇ ਗਏ ਕਾਂਗਰਸ ਤੇ।
ਉਹ ਬੜੇ ਸਤਿਕਾਰਯੋਗ ਨੇ ਜੀ। ਉਹਨਾਂ ਦੇ ਜਿਹੜੇ ਆਪਦੇ ਵਿਚਾਰ ਨੇ, ਉਹਨਾਂ ਦੇ ਆਪਦੇ ਵਿਚਾਰ ਨੇ ਉਹ। ਸੋ ਪਰਸਨਲ ਉਹਨਾਂ ਦੇ ਵਿਚਾਰ ਹੈ।
ਚਲੋ ਜੀ, ਚਲੀਏ। ਆ ਜਾਓ।
ਮਿਸਟਰ ਵਰਮਾ, ਇਹ ਕੁਐਸਚਨ ਪੁੱਛਣ ਲੱਗੇ।
ਮੈਂ ਕਿਹਾ ਵਿਜ਼ਨ ਆਪਣਾ ਦੱਸੋ ਕੀ ਹੈ ਜੀ?
ਮੈਂ ਤੁਹਾਨੂੰ ਦੱਸਦਾ ਨਾ ਕਿ ਇੱਕ ਅਸੀਂ ਰੋਡ ਮੈਪ ਤਿਆਰ ਕੀਤਾ ਹੈ।
ਉਹਦੇ ਵਿੱਚ ਕੀ ਕੁਛ ਹੈ ਉਹਦੇ ਵਿੱਚ?
ਉਹ ਤੁਹਾਨੂੰ ਬਹੁਤ ਜਲਦੀ ਫਿਰ ਇਕੱਠੇ ਹੋ ਜਾਵਾਂਗੇ। ਇਹ ਕਿਹੜਾ ਅਖੀਰ ਦੀ ਬਾਤ ਹੈ? ਇਹ ਤਾਂ ਹਲੇ ਦਫ਼ਤਰ ਦਾ ਉਦਘਾਟਨ ਹੋਇਆ, ਸ਼ੁਰੂਆਤ ਹੈ, ਹਲੇ ਤਾਂ ਕਈ ਵਾਰ ਇਕੱਠੇ ਹੋਵਾਂਗੇ।
ਤੁਸੀਂ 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 ਫੀਲਡ ਦੇ ਵਿੱਚ ਇੱਕ ਦੂਜੇ ਦੇ ਸਾਹਮਣੇ ਹੋ, ਭਾਜਪਾ ਦੇ ਨਾਲ ਫੀਲਡ ਦੇ ਵਿੱਚ ਇੱਕ ਦੂਜੇ ਦੇ ਸਾਹਮਣੇ।
ਸਿੱਧੂ ਸਾਹਿਬ, ਸਿੱਧੂ ਸਾਹਿਬ, ਸਿੱਧੂ ਸਾਹਿਬ।
ਤੇ ਵੋਟ ਤੁਸੀਂ ਕੰਗਾਲ ਕਰਤਾ। ਸੋ ਹੁਣ ਕਿਹੜੇ ਪਾਸੇ ਨੂੰ ਪੰਜਾਬ ਜਾ ਰਿਹਾ ਹੈ, ਸੋਚਣ ਦੀ ਇੱਥੇ ਲੋੜ ਹੈ। ਆ ਜਿਹੜੇ ਵਨ ਲਾਈਨਰ ਨੇ ਨਾ, ਇਹਨਾਂ ਨੂੰ ਬੰਦ ਕਰਕੇ ਹੁਣ ਤੁਸੀਂ ਰਾਜ ਭਾਗ ਚ ਆ ਗਏ ਹੋ, ਤੁਸੀਂ ਜ਼ਿੰਮੇਵਾਰ ਬਣ ਗਏ ਹੋ ਤੇ ਪੰਜਾਬ ਦੀ ਤੁਹਾਡੇ ਤੇ ਆਸਾਂ ਨੇ ਤੇ ਉਹਨੂੰ ਪੂਰਾ ਕਰੋ, ਨਾ ਕਿ ਹਮੇਸ਼ਾ ਹੀ ਆਪੋਜੀਸ਼ਨ ਨੂੰ ਤੁਸੀਂ ਕ੍ਰਿਟਿਸਾਈਜ਼ ਕਰਦੇ ਰਹੋ।
ਸਿੱਧੂ ਸਾਹਿਬ, ਅਕਾਲੀ ਦਲ ਸਿੱਧੂ ਸਾਹਿਬ, ਅਕਾਲੀ ਦਲ ਅ, ਕਹਿ ਰਿਹਾ ਵੀ ਅਸੀਂ ਕੰਮ ਦੇ ਆਧਾਰ ਤੇ ਵੋਟਾਂ ਮੰਗ ਰਹੇ ਹਾਂ, ਅਸੀਂ ਹੁਣ ਤੱਕ ਕੰਮ ਕੀਤੇ ਆ ਬਹੁਤ ਸਾਰੇ ਬਠਿੰਡਾ ਦੇ ਅੰਦਰ।
ਕਾਂਗਰਸ ਕੀ ਏਜੰਡੇ ਲੈ ਕੇ ਪੰਜਾਬ ਦੇ
ਤਾਂ ਤੁਸੀਂ ਵੀ ਪਹਿਲਾਂ ਉਹਨਾਂ ਕੰਮਾਂ ਨੂੰ ਪ੍ਰਚਾਰਦੇ ਰਹੇ ਹੋ, ਕਿਉਂਕਿ ਲਗਾਤਾਰ ਤੁਸੀਂ ਪਹਿਲਾਂ ਅਕਾਲੀ ਦਲ 'ਚ ਰਹੇ ਹੋ, ਹੁਣ ਉਹਨਾਂ ਚੀਜ਼ਾਂ ਨੂੰ ਕਿਵੇਂ ਹੈਂਡਲ ਕਰੋਗੇ?
ਮੈਂ ਕੀ ਹੈਂਡਲ ਕਰਨਾ? ਲੋਕਾਂ ਨੇ ਮੈਨੂੰ ਵੋਟਾਂ ਪਾ ਦੇਣੀਆਂ, ਮੈਂ ਜਿੱਤ ਜਾਣਾ। ਇਸ ਹੈਂਡਲ ਨੂੰ ਕੀ ਕਰਨਾ? ਇਸ 'ਚ ਹੈਂਡਲ ਕਰਨਾ ਜੀ ਕੱਲਾ ਬਠਿੰਡੇ ਸ਼ਹਿਰ ਵਾਸਤੇ ਨਹੀਂ, ਸਮੁੱਚੇ ਬਠਿੰਡੇ ਪਾਰਲੀਮੈਂਟ, ਜਿਹਦੇ ਵਿੱਚ ਤਿੰਨ ਜ਼ਿਲ੍ਹੇ ਆਉਂਦੇ ਨੇ, ਮੁਕਤਸਰ, ਬਠਿੰਡਾ ਜ਼ਿਲ੍ਹਾ ਤੇ ਮਾਨਸਾ ਜ਼ਿਲ੍ਹਾ। ਰੋਡ ਮੈਪ ਬਣਾਇਆ ਹੋਇਆ ਸਾਰਾ ਕੁਝ। ਮੈਂ ਬਹੁਤ ਇੰਟੈਲੈਕਟ ਬੰਦਿਆਂ ਨਾਲ ਬੈਠ ਕੇ, ਸਮਾਂ ਲਾ ਕੇ ਇੱਕ ਰੋਡ ਮੈਪ ਬਣਾਇਆ ਕਿ ਕੀ ਕੁਝ ਮਾਨਸਾ ਜ਼ਿਲ੍ਹੇ ਦਾ ਕਰ ਸਕਦੇ ਹਾਂ, ਕੀ ਕੁਝ ਬਠਿੰਡੇ ਜ਼ਿਲ੍ਹੇ ਦਾ, ਤੇ ਜਿਹੜਾ ਇੱਕ ਹਲਕਾ ਲੰਬੀ ਹੈ ਉਹ ਮੁਕਤਸਰ ਜ਼ਿਲ੍ਹੇ ਦਾ ਹੈਗਾ, ਉੱਥੇ ਕੀ ਕਰਨਾ, ਉਹ ਜਲਦੀ ਹੀ ਉਹ ਰੋਡ ਮੈਪ ਤੁਹਾਡੇ ਸਾਹਮਣੇ ਅਸੀਂ ਰੱਖਾਂਗੇ।
ਜੀਤ ਮਹਿੰਦਰ ਜੀ, ਜੀਤ ਮਹਿੰਦਰ ਜੀ, ਪਹਿਲੀ ਵਾਰ ਹੈ ਕਿ ਕਾਂਗਰਸ ਲੀਡਰਸ਼ਿਪ ਪੂਰੀ ਅ, ਇਕਜੁੱਟ ਹੋ ਕੇ ਤੁਹਾਡੇ ਨਾਲ ਤੁਰੀ ਹੈ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਕਿ ਤੁਹਾਨੂੰ ਮਾੜੀ ਲੱਗ ਰਹੀ ਹੈ?
ਨਹੀਂ, ਪਹਿਲਾਂ ਨਹੀਂ, ਮੈਂ ਕਿਹਾ ਹੁਣ ਤਾਂ ਹੁਣ ਤਾਂ ਇਕਜੁੱਟ ਹੋ ਰਹੀ ਹੈ।
ਜੀ ਤੁਸੀਂ ਸਮਾ ਕੇ ਮੈਨੂੰ ਮੁਬਾਰਕਬਾਦ ਦਿਓ ਕਿ ਜੀਤ ਮਹਿੰਦਰ ਨੇ ਜਿਹੜੀ ਚੀਜ਼ ਲੋਕੀ ਕਹਿੰਦੇ ਸੀ ਉਸ ਨੂੰ ਵਧੀਆ ਕਰਕੇ, ਅਸੰਭਵ ਨੂੰ ਸੰਭਵ ਕਰਕੇ ਤੇ ਅਸੀਂ ਸਾਰੇ ਤੁਰ ਪਏ ਹਾਂ। ਤੁਸੀਂ ਤਾਂ
ਨਹੀਂ, ਜਿੱਤਣ ਤੋਂ ਬਾਅਦ ਪਹਿਲਾ ਕੰਮ ਕੀ ਹੋਊਗਾ ਜੀ?
ਗੁਰੂ ਫਸਟ ਕੰਮ ਜਾ ਕੇ ਗੁਰੂ ਮਹਾਰਾਜ ਦੇ ਅੱਗੇ ਨਤਮਸਤਕ ਹੋ ਕੇ ਉਹਦਾ ਗੁਰੂ ਮਹਾਰਾਜ ਦਾ ਧੰਨਵਾਦ,
ਫਸਟ ਕੰਮ। ਹਾਂਜੀ, ਉਹ ਤਾਂ ਹੋਣਾ ਹੀ ਹੈ।
ਇੱਕ ਨਾ ਸਿੱਧੂ ਸਾਹਿਬ, ਲੋਕਾਂ ਦੇ ਵਿੱਚ ਜਦੋਂ ਵਿਚਰਦੇ ਆ ਤਾਂ ਇੱਕ ਸਵਾਲ ਬੜਾ ਹੁੰਦਾ ਹੈ ਕਿ ਲੀਡਰ ਜਿਹੜੇ ਨੇ ਅਹ, ਉਹ ਡਿਪਲੋਮੈਟਿਕ ਹੋ ਜਾਂਦੇ ਨੇ, ਪਾਰਟੀ ਬਦਲ ਲੈਂਦੇ ਨੇ, ਤੇ ਫਿਰ ਅਸੀਂ ਵੀ ਡਿਪਲੋਮੈਟਿਕ ਹੋ ਗਏ ਆ, ਉੱਦਾਂ ਦੇ ਹੋ ਗਏ ਆ ਕਿ ਜਿੱਦਾਂ ਲੀਡਰ ਹੋ ਗਏ ਨੇ, ਯਾਨੀ ਕਿ ਉਹਨਾਂ ਸਟੈਂਡ ਨਹੀਂ ਅਹ, ਉਹ ਕਰ ਪਾ ਰਹੇ ਕਿ ਅਸੀਂ ਕਿਹੜੀ ਪਾਰਟੀ ਦੇ ਨਾਲ ਜਾਣਾ ਹੈਗਾ ਜਾਂ ਕਿੱਥੇ ਜਾਣਾ।
ਉਸ ਤੋਂ ਬਾਅਦ ਲੋਕਾਂ ਦਾ ਧੰਨਵਾਦ।
ਤੇ ਖਾਸ ਤੌਰ ਦੇ ਉੱਤੇ ਤੁਹਾਨੂੰ ਇਹ ਸਵਾਲ ਹੈ ਕਿ ਜਿੱਦਾਂ ਪਾਰਟੀ ਬਦਲਣ ਦੇ ਨਾਲ ਨੁਕਸਾਨ ਕਿਤੇ ਨਾ ਕਿਤੇ ਹੋ ਰਿਹਾ?
ਨਹੀਂ, ਬਿਲਕੁਲ ਹੀ ਨਹੀਂ ਰਹੇ ਨੇ ਜੀ। ਜੀਤ ਮਹਿੰਦਰ ਦੀ ਦਿਲਚਸਪੀ ਨਾਲ ਕੰਮ ਕਰਾਉਣ ਨੂੰ ਦੇਖ ਰਹੇ ਨੇ, ਜੀਤ ਮਹਿੰਦਰ ਦੀ ਇਮਾਨਦਾਰੀ ਨੂੰ ਦੇਖ ਰਹੇ ਨੇ, ਜਿਹੜੀ ਕਿ ਮੈਨੂੰ ਵੋਟ ਪੈ ਰਹੀ ਹੈ।
ਸਿੱਧੂ ਸਾਹਿਬ,
ਸਿੱਧੂ ਸਾਹਿਬ, ਜੋ ਹੁਣ ਨਵੇਂ ਵਾਅਦੇ ਕਾਂਗਰਸ ਹਾਈ ਕਮਾਂਡ ਨੇ ਕੀਤੇ ਹੈ, ਲੋਕਾਂ ਦਾ ਆਪਣਾ ਚੁਣਾਵ ਮੈਨੀਫੈਸਟੋ ਬਣਾਇਆ, ਤੁਸੀਂ ਉਹਦੇ ਬਾਰੇ ਨਵੀਂ ਗੱਲ ਕਰੋ। ਤੁਸੀਂ ਕਹਿੰਦੇ ਨਵੀਂ ਗੱਲ ਕਰੋ, ਆਪਾਂ ਨਵੀਂ ਗੱਲ ਕਰਦੇ ਹਾਂ ਵੀ ਉਹਦੇ ਬਾਰੇ ਤੁਸੀਂ ਉਹਨੂੰ ਪੂਰੇ ਕਰਨ ਵਾਸਤੇ ਆਪਣੇ ਏਰੀਏ 'ਚ ਜੋ ਰਾਹੁਲ ਗਾਂਧੀ ਜੀ ਨੇ, ਖੜਗੇ ਜੀ ਨੇ ਇਹ ਪੰਜਾਬ 'ਚ ਜੋ ਵਾਅਦੇ ਕੀਤੇ ਸੀ ਆਮ ਆਦਮੀ ਪਾਰਟੀ ਨੇ ਚੋਣਾਂ ਵੇਲੇ ਦੋ ਸਾਲ ਪਹਿਲਾਂ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਹਾਂਜੀ, ਕੋਈ ਪੂਰਾ ਕੀਤਾ? ਪੂਰਾ ਅੱਜ ਅੱਜ ਲੋਕੀ ਜਿਨ੍ਹਾਂ ਨੇ ਵੋਟਾਂ ਪਾਈਆਂ ਸੀ, ਉਹੀ ਪਛਤਾਵਾ ਕਰ ਰਹੇ ਨੇ ਕਿ ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ।
ਇਹੀ ਤਾਂ ਤੁਹਾਨੂੰ ਪੁੱਛਦੇ ਹਾਂ।
ਆਹ ਦੋ ਸਾਲਾਂ ਦੇ ਵਿੱਚ ਪੰਜਾਬ ਨੂੰ ਆਮ ਆਦਮੀ ਪਾਰਟੀ ਵਾਲਿਆਂ ਨੇ ਵੀਹ ਸਾਲ ਪਿੱਛੇ ਲੈਤਾ। ਕੋਈ ਇਹੋ ਜਿਹਾ ਵਰਗ ਨਹੀਂ ਜਿਹੜਾ ਖੁਸ਼ ਹੋਵੇ। ਸਾਰੇ ਸੜਕਾਂ ਤੇ ਉਤਰੇ ਹੋਏ ਨੇ, ਮੁਲਾਜ਼ਮ ਤਾਂ ਉਤਰੇ ਹੋਏ ਨੇ, ਕਿਸਾਨ ਤਾਂ ਉਤਰੇ ਹੋਏ ਨੇ। ਤੁਸੀਂ ਦੇਖੋ ਤਾਂ ਸਹੀ, ਕਹਿੰਦੇ ਸੀ ਅਸੀਂ ਟੈਂਕੀਆਂ ਤੋਂ ਲੋਕਾਂ ਨੂੰ ਉਤਾਰ ਕੇ ਦੁਬਾਰਾ ਮੌਕਾ ਨਹੀਂ ਦੇਵਾਂ, ਅੱਜ ਵੀ ਟੈਂਕੀਆਂ ਤੇ ਲੋਕੀ ਬੈਠੇ ਨੇ। ਕਹਿੰਦੇ ਅਸੀਂ ਚੁੰਨੀਆਂ ਨਹੀਂ ਰੋਲਣ ਦੇਵਾਂਗੇ, ਅਸੀਂ ਲੋਕਾਂ ਦੀਆਂ ਪੱਗਾਂ ਨਾਲ ਰੋਲਾਂਗੇ। ਦੇ ਤੁਸੀਂ ਆਪ ਦੇਖਦੇ ਹੋ, ਮੀਡੀਆ ਵਾਲੇ ਤੁਸੀਂ ਕਵਰ ਕਰ ਰਹੇ ਹੋ ਕਿ ਕਿਸ ਤਰੀਕੇ ਨਾਲ ਲੋਕਾਂ ਦੀਆਂ ਪੱਗਾਂ ਰੋਲੀਆਂ ਗਈਆਂ, ਸਾਡੀਆਂ ਧੀਆਂ ਦੀਆਂ, ਭੈਣਾਂ ਦੀਆਂ ਚੁੰਨੀਆਂ ਰੋਲਾਂ ਰੋਲੀਆਂ ਗਈਆਂ। ਸੋ ਇਸ ਕਰਕੇ ਗੱਲਾਂ ਕਰਨੀਆਂ ਤੇ ਸਰਕਾਰ ਚੁਟਕਲਿਆਂ ਨਾਲ ਸਰਕਾਰ ਨਹੀਂ ਚੱਲਦੀ ਹੁੰਦੀ।
ਸਿੱਧੂ ਸਾਹਿਬ, ਅਕਾਲੀ ਦਲ
ਇੱਕ
ਤੁਸੀਂ ਪੱਗ ਦੀ ਗੱਲ
ਕਹਿ ਰਿਹਾ।
ਮਿੰਟ, ਇੱਕ ਮਿੰਟ, ਇੱਕ ਮਿੰਟ। ਚੁਟਕਲਿਆਂ ਨਾਲ ਸਰਕਾਰ ਨਹੀਂ ਚੱਲਦੀ ਹੁੰਦੀ।
ਹੂੰ
ਸਰਕਾਰ ਚੱਲਦੀ ਹੈ ਜਿਹੜਾ ਕਿ ਕੋਈ ਐਕਸਪੀਰੀਅੰਸ ਹੋਵੇ। ਸਰਕਾਰ ਚੱਲਦੀ ਹੈ ਜਦੋਂ ਤੁਹਾਨੂੰ ਪੰਜਾਬ ਪੰਜਾਬੀਆਂ ਦਾ ਦਰਦ ਹੋਵੇ, ਕੋਈ ਰੋਡ ਮੈਪ ਹੋਵੇ।
ਹੂੰ ਹੂੰ।
ਇਨਕਮ ਤਾਂ ਜ਼ੀਰੋ ਹੈ, ਇੱਕ ਲੱਖ ਕਰੋੜ ਤੋਂ ਨੇੜੇ ਤਾਂ ਲੋਨ ਚੱਕ ਲਿਆ ਤਾਂ।
ਜੀਤ ਮਹਿੰਦਰ ਸਿੰਘ ਸਿੱਧੂ, ਸਰਦਾਰ ਜੀਤ ਮਹਿੰਦਰ ਸਿੰਘ ਸਿੱਧੂ।
ਜੀਤਮਿੰਦਰ ਸਿੰਘ ਸਿੱਧੂ ਜਿੰਦਾਬਾਦ। ਇਹ ਆਵਾਜ਼ ਤਾਂ ਇੱਥੇ ਨਹੀਂ ਸੁਣੀ, ਆਪਾਂ ਚੌਂਕ 'ਚ ਭੇਜਣੀ ਆਵਾਜ਼। ਜੀਤਮਿੰਦਰ ਸਿੱਧੂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਸੋਨੀਆ ਗਾਂਧੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।